ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ 6-7 ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ 'ਚ ਕੋਈ ਬੱਚੇ ਵਾਲੀ ਆ, ਕੋਈ ਬੱਚੇ ਤੋਂ ਬਿਨਾਂ ਹੈ ਤੇ ਕੋਈ ਗੱਭਣ ਆ। ਤੇ ਇੱਕ ਖੀਰੀ ਵੱਛੀ ਵੀ ਤੁਹਾਨੂੰ ਛੋਟੀ ਤੁਹਾਨੂੰ ਦਿਖਾਉਣੀ ਆ, ਉਹ ਸਾਹਮਣੇ ਬੱਝੀ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵਢਾ ਲੀਆਂ ਜੀ ਕਣਕਾਂ ਕੁਣਕਾਂ?
ਹਾਂ, ਵੱਢਣ ਡਿਆ, ਕੋਈ ਅੱਧੀ ਵੱਢੀ ਵੱਢਣ ਵਾਲੀ ਜੀ।
ਅੱਛਾ, ਉਧਰ ਵੀ ਚੱਲੀ ਜਾਂਦਾ ਤੇ ਇੱਧਰ ਵੀ?
ਹਾਂਜੀ ਹਾਂਜੀ। ਹਾਂ, ਇੱਧਰ ਦੋਵੇਂ ਬੰਨੇ ਚਲਾਈ ਜਾਈਦਾ ਕੰਮ।
ਅੱਛਾ, ਦੋਵੇਂ ਪਾਸੇ ਚਲਾਈ ਜਾਂਦੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਹਾਂਜੀ। ਨਾਮ ਮੇਜਰ ਸਿੰਘ, ਪਿੰਡ ਵਡਾਲਾ ਬੰਗਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8146524734।
ਠੀਕ ਹੈ।
ਹਾਂਜੀ।
ਅੱਜ ਇੱਕ ਮੱਝ ਤੇ ਬਾਕੀ ਗਾਵਾਂ ਹੀ ਆ, ਹਨਾ?
ਹਾਂਜੀ, ਬਾਕੀ ਗਾਵਾਂ 'ਚ।
ਪਹਿਲਾਂ ਮੱਝ ਹੀ ਵਿਖਾ ਦਈਏ ਫਿਰ।
ਹਾਂਜੀ ਹਾਂਜੀ।
ਠੀਕ ਹੈ, ਇਹਦਾ ਬੱਚਾ ਆ ਜੇ?
ਹਾਂਜੀ, ਆ ਕੱਟਾ।
ਆਹ ਕੱਟਾ ਆ ਇਹਦਾ। ਆਪਣੇ ਕੋਈ ਸਮਝਣ ਨੂੰ ਲਾ ਲੈ ਕਿੰਨੇ ਕੁ ਚਿਰ ਦਾ ਹੈ। ਕਿੰਨਾ ਦੁੱਧ ਇਹਦੇ ਕੋਲ?
8 ਕਿਲੋ।
8 ਕਿਲੋ ਹੈਗਾ ਪੱਕਾ ਦੁੱਧ?
ਹਾਂਜੀ, ਪੱਕਾ 8 ਕਿਲੋ।
ਤੋਰੋ ਫਿਰ ਇੱਕ ਵਾਰੀ ਨੂੰ। 8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਹੈ। ਬਾਕੀ ਇਹ ਟਾਈਮ ਚਲੋ ਦੁਪਹਿਰ ਦਾ ਵੀਡੀਓ ਬਣਾਉਣ ਦਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਜਿਹੜਾ ਹਵਾਨਾ ਬਣਾ ਲਓਗੇ ਜੀ।
ਇਹ 11 ਵਜੇ ਆ ਵੀਰ ਜੀ।
11 ਵਜੇ ਦਾ ਟਾਈਮ ਹੈ ਜਿਹੜੇ ਵੀਡੀਓ ਦਈਏ ਬਣ। ਬਾਕੀ ਥਣ ਵੀ ਚੰਗਾ ਲੱਗਾ ਆ।
ਹਾਂ, ਬਹੁਤ ਜਗ੍ਹਾ ਪਸਮਾ ਕੇ ਬਹੁਤ ਚੰਗਾ ਲਾਉਂਦੀ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਫਿਰ ਕਿੰਨਾ ਮੁੱਲ ਰੱਖੀਏ ਵੀਰ ਜੀ ਇਹਦਾ?
ਮੁੱਲ ਇਹ ਵੀ 65,000 ਕਰਦੇ ਆ, 60,000 ਦੇ ਦਾਂਗੇ।
ਅੱਛਾ ਅੱਛਾ, 60,000 ਦੀ ਦੇ ਦਾਂਗੇ।
ਉਹ ਤੋਂ ਛੋਟ ਵਾ ਕਰ ਦਾਂਗੇ ਇਹ ਵੀ ਤਾਂ।
ਅੱਛਾ, ਮੌਕੇ ਤੇ ਛੋਟ ਕਰ ਦੋਗੇ।
ਹਾਂਜੀ।
ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਜੀ ਕਾਫੀ ਖੂਬਸੂਰਤ ਆ ਜਿਹੜੀ ਹੈ, ਬੱਚੇ ਤੋਂ ਬਿਨਾਂ ਹੀ ਆ?
ਬੱਚੇ ਤੋਂ ਬਿਨਾਂ ਹੀ ਜੀ।
ਚਿਹਰਾ ਵੀ ਇਹਦਾ ਦੇਖ ਸਕਦੇ ਜੀ। ਤੇ ਦੁੱਧ ਕਿੰਨਾ ਇਹਦੇ ਕੋਲ?
8 ਕਿਲੋ ਜੀ।
8 ਕਿਲੋ ਹੈਗਾ ਪੱਕਾ ਦੁੱਧ?
ਪੱਕਾ 8 ਕਿਲੋ ਜਿੰਨਾ ਹੈਗਾ ਜੀ, ਨਹੀਂ ਬਸ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਵੀ ਗਾਂ ਤਿਆਰ ਕਰਨ ਵਾਲੀ ਆ, ਸੱਜਰ ਚੰਗੇ ਦੁੱਧ ਵਾਲੀ ਆ।
ਹਾਂਜੀ, ਚੰਗੀ ਵੈੜ ਹੈ।
ਥਣ ਵੀ ਗੁਲਾਬੀ ਰੰਗ ਦਾ ਲੱਗਾ, ਬਾਕੀ ਮਿਲਕ ਵੀ ਚੰਗੀ ਲੱਗੀ ਹੈ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਆ
ਅੰਤਰੀ ਹੈ।
ਤੇ ਚਿਹਰੇ ਤੋਂ ਕਾਫੀ ਖੂਬਸੂਰਤ ਆ। ਬਾਕੀ ਦੁੱਧ ਸੱਜਰ ਨੇ ਚੰਗਾ ਕੱਢਿਆ ਹੋਣਾ। ਆਹ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ। ਲੈ ਜਾਓ।
ਹਵਾਨੇ ਦੀ ਬਣਤਰ ਵੀ ਚੰਗੀ ਆ, ਹਵਾਨੇ 'ਚ ਢਿੱਲਾਂ ਵੀ ਚੰਗੀਆਂ। ਜਿੱਦਣ ਕਿਤੇ ਗਾਂ ਤਿਆਰ ਹੋਈ ਤੇ ਚੰਗੀ ਰਕਮ ਦੀ ਗਾਂ ਤਿਆਰ ਹੋਣੀ ਹੈ ਵੀ। ਕੱਦ ਵਜਨ 'ਚ ਮੱਝ ਨੂੰ ਵੀ ਉੱਚੀ ਆ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ ਕੱਲ੍ਹ ਨੂੰ 28,000 ਰੁਪਏ ਕਰਦੇ ਆ, ਜਿਹੜੀ ਯੈਸ ਨੂੰ ਜਾਂ 22,000 ਦੀ ਹੋਣੀ।
ਹਾਂਜੀ। ਅੱਛਾ, 22,000 ਦੀ।
ਫਿਕਸਡ 22,000 ਰੁਪਏ। ਜੋ ਛੋੜ ਹੀ ਕਰਾਂਗੇ ਮਰਜ਼ੀ ਨਾਲ।
ਠੀਕ ਹੈ ਜੀ। ਤੇ ਆ ਗੱਭਣ ਜੇ?
ਹਾਂਜੀ, ਕੱਪੜੇ ਵਿੱਚ 10 ਦਿਨ ਕਰਦੀ ਸੀ ਉਂਝ।
ਅੱਛਾ, 10 ਕੁ ਦਿਨ ਖੜਦੀ ਆ।
20 ਕਿਲੋ ਤਾਂ ਭਰ ਦੋਗੇ ਜੀ।
ਅੱਛਾ,
ਹਾਂਜੀ, ਆਪਣੇ ਲਾਗੋਂ ਲਈਏ ਤਾਂ ਚੰਗਾ ਦੁੱਧ ਕਰਦੀ।
ਠੀਕ ਹੈ।
ਹਾਂਜੀ।
ਤੋਰ ਦੋ ਫਿਰ। ਨਿੱਕੇ ਨਿੱਕੇ ਜਿਹੇ ਸਿੰਗ ਦੇ ਹੈਗੇ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਹਵਾਨੇ 'ਚ ਢਿੱਲਾ ਜਿਹਾ ਕਾਫੀ ਆ। ਸੂਣ ਤੱਕ ਸਾਰਾ ਹਵਾਨਾ ਇਹਨੇ ਤਿਆਰ ਕਰਨਾ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ 55,000 ਰੁਪਏ ਕਰਦੇ, 50,000 ਦੇ ਦਾਂਗੇ।
ਅੱਛਾ, ਇਹ 50,000 ਦੀ ਦੇ ਦੇਣੀ ਹੈ।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਮਾਨ ਥੋੜਾ ਬਹੁਤਾ।
ਠੀਕ ਹੈ।
ਹਾਂਜੀ।
ਤੇ ਆਹ ਜਿਹੜੀ ਜਰਸੀ ਜੇ?
ਇਹਦੇ ਕੋਲ ਜਰਸੀ 6 ਕਿਲੋ ਦੀ।
ਅੱਛਾ, ਇਹਦੇ ਕੋਲ 6 ਕਿਲੋ ਦੁੱਧ ਆ।
ਹਾਂਜੀ।
ਬਾਕੀ ਭਾਰੀ ਆ ਜਰਸੀ ਇਹ ਵੀ।
ਹਾਂਜੀ।
ਥਣ ਇਹਦੇ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ। ਇਹ ਆ ਵੀ ਚਲੋ ਕਿਸੇ ਵੀ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਦਾ 18,000 ਰੁਪਏ ਕਰਦੇ ਆ, ਦੇਣ ਦੇਣ ਵਾਲੀ 14,000 ਦੇਵਾਂਗੇ।
ਅੱਛਾ, ਇਹ 14,000 ਦੀ ਦੇ।
ਉਹਨੇ 13,000 ਦੀ ਹਾਂ ਨਾ ਜੱਸ ਨੂੰ ਹੀ ਹੋਣੀ ਜੀ।
ਠੀਕ ਆ,
13 ਛੋੜ ਹੀ ਹੋਣੀ 200 ਰੁਪਏ ਬਸ।
ਠੀਕ ਹੈ। ਇਹ ਆ ਵੀ ਚਲੋ ਸਾਰੀਆਂ ਗਰਮੀਆਂ ਨੇ ਚਾਹ ਪਾਣੀ ਦਾ ਸਾਰੀ ਜਾਣਾ।
ਹਾਂਜੀ। ਹਾਂ, ਚਾਹ ਪਾਣੀ ਲੈ ਜਾਣਾ। ਬਾਕੀ ਬੱਚੀ ਸ਼ੱਕ ਜੇ, ਬੱਚੀ ਗੱਭਰੂ ਨਿਕਲ ਸਕਦੀ ਜੀ।
ਠੀਕ ਆ, ਠੀਕ ਆ, ਠੀਕ ਹੈ।
ਹੈ ਸ਼ੱਕ ਜਾਈ, ਗਾਰੰਟੀ ਫੁੱਲ ਨਹੀਂ ਹੈਗੀ ਜੀ। ਹਾਂਜੀ।
ਤੇ ਹੁਣ ਆ ਜਿਹੜੀ ਕਾਲੇ ਰੰਗ ਦੀ ਜੀ ਗਾਂ, 8 ਕਿਲੋ ਹੈਗਾ ਪੱਕਾ ਦੁੱਧ?
ਕਾਲੇ ਰੰਗ ਦੇ ਕੋਲ 8 ਕਿਲੋ ਦੀ, ਪੱਕਾ 8 ਕਿਲੋ ਦੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਇਹ ਧਾਰਾ ਘੱਟ ਥੋੜੀਆਂ ਕਿਥਾਂ ਚੋਂ ਪਹੁੰਚ ਸਕਦੇ
ਕਿਹੜੇ ਥਾਂ 'ਚ ਧਾਰਾਂ ਘੱਟ ਜੇ?
ਬਹਿਣੀਆਂ ਦੇ ਮਗਲੇ।
ਵੈਣੀ ਦੇ ਮਗਰਲੇ ਥਾਂ 'ਚ ਧਾਰਾਂ ਜਿਹੜੀਆਂ ਕਹਿੰਦੇ ਵੀ ਘੱਟ ਆ ਇਹਦੀਆਂ। ਤੋਰ ਦੋ। ਬਾਕੀ ਚਲੋ ਇਹੋ ਜਿਹੀਆਂ ਗਾਵਾਂ ਦਾ ਵੀ ਦੁੱਧ ਸੰਘਣਾ ਹੁੰਦਾ ਵਾ।
ਦੁੱਧ ਬਸ ਸੰਗਾ ਚਿੱਟਾ ਦੁੱਧ ਜੀ ਦਾ।
ਥੋੜੀ ਉਧਰ ਨੂੰ ਲੈ ਜਾ ਵੀਰ ਜੀ, ਉਧਰ ਨੂੰ ਤੋਰ ਦੋ ਥੋੜੀ। ਆ ਜਾ, ਲੈ ਆ।
ਬਾਕੀ ਜਿਹੜੀਆਂ ਬੱਚੇ ਤੋਂ ਬਿਨਾਂ ਗਾਵਾਂ ਹੁੰਦੀਆਂ, ਜਾ ਕੇ ਘਰੇ ਜ਼ਰੂਰ ਚੈੱਕ ਕਰਵਾ ਲਿਆ ਕਰੋ। ਕਈ ਵਾਰੀ ਟੀਕੇ ਭਰਾਏ ਹੁੰਦੇ ਆ, ਕਈ ਵਾਰੀ ਘਰ ਵਾਲੇ ਵੀਰਾਂ ਨੂੰ ਚੇਤਾ ਭੁੱਲ ਜਾਂਦਾ ਹੈ।
ਜਾਂ ਕੋਈ ਆ ਗਿਆ ਜੀ।
ਕਾਫੀ ਵੀਰਾਂ ਦੀਆਂ ਗੱਭਣ ਵੀ ਨਿਕਲਦੀਆਂ ਵਾ ਜਾ ਕੇ ਇੱਦਾਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਕਰਨ ਵੀ ਜੀ 20,000 ਕਰਦੇ ਆ, ਹਾਂ ਨਾ 15,000 ਦੇਵਾਂਗੇ, ਛੋੜ ਹੀ ਕਰਾਂਗੇ 200 ਰੁਪਏ ਵਿੱਚ।
ਹਾਂਜੀ, ਅੱਛਾ 15,000 ਦੀ। ਠੀਕ ਹੈ ਜੀ।
ਹਾਂਜੀ, ਆਹ ਵੱਛੀ ਜੀ
ਤੇ ਠੀਕ ਹੈ ਜੀ। ਤੇ ਇੱਕ ਆਹ ਵੱਛੀ ਆ, ਖੀਰੀ ਆ ਵੱਛੀ ਜਿਹੜੀ ਆ ਵਾਲੀ।
ਕੀ
ਕਿੰਨੇ ਕੁ ਉਮਰ ਦੀ ਪਤਾ ਜੀ?
ਉਮਰ ਦਾ 5 ਮਹੀਨੇ ਦੀ ਹੋਈ ਹੈ।
5 ਮਹੀਨਿਆਂ ਦੀ ਆ।
ਹਾਂਜੀ
ਝੋਲੀ ਥੱਲੇ ਦੇਖ ਸਕਦੇ ਜੀ। ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਕੋ?
ਹਾਂਜੀ, ਪਤਾ ਜੀ, ਮਾਲ 25 ਕਿਲੋ ਦੀ ਹੈ।
ਅੱਛਾ, ਇਹਦੀ ਮਾਂ ਦਾ 5 ਲੀਟਰ ਦੁੱਧ ਹੈ।
ਹਾਂਜੀ ਹਾਂਜੀ, ਮੁੱਲ ਕਰਨ ਦਾ 7000 ਰੁਪਏ ਕਰਦੇ, 5000 ਦੇਵਾਂਗੇ।
ਤੇ ਇਹਦਾ ਮੁੱਲ? ਅੱਛਾ, 5000 ਦੀ ਦੇ ਦੋਗੇ।
ਹਾਂਜੀ, 5000 ਦੇਵਾਂਗੇ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।